ਇਹਨੂੰ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦਾ ਹੁਕਮ ਅਧਾਰਾ ਨਾਲ ਜੀ ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੁਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਬੈ ਸ਼ੱਕ ਦੇ ਆਧਾਰ ਤੇ ਰੁਕੀ ਜਦੋਂ ਤੇ ਉਹਨੂੰ ਰੋਕੇ ਦੇ ਸਾਈਡ ਤੇ ਰੋਕੇ ਦੇ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲਨ ਲਈ ਕਿਹਾ ਤਾਂ ਉਹ ਘਰਾ ਗਿਆ ਥੋੜਾ ਜੀ ਤੇ ਫਿਰ ਉਹਨਾਂ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਅੱਛਾ ਜੀ ਉਹ ਸਾਨੂੰ ਅਣਕੇ ਕਾਉਂਟਿੰਗ ਕਰਾਉਣ ਦਾ ਚੈੱਕ ਕਰਵਾਉਣ ਲੱਗਾ ਤੇ ਇੱਕ ਬੈਗ ਹੋਰ ਸੀਗਾ ਵਿੱਚ ਉਹਨਾਂ ਪੁੱਛਿਆ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈ ਕੇ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ 4 ਲੱਖ 40 ਹਜ਼ਾਰ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਪਤਾ ਲੱਗੇ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੇ ਜਾਣਾ ਸੀ ਇਹ ਆਇਆ ਹਿਸ਼ਾਰਪੁਰ ਏਰੀਆ ਤੋਂ ਆਇਆ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਆ ਤੇ ਬਾਕੀ ਕਲੀਅਰ ਨਹੀਂ ਕੀ ਕਰਨੇ ਕੋਈ ਸਬੂਤ ਮਿਲੇ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨੇ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸੋ ਕਿੱਥੋਂ ਘੜਾ ਕੇ ਲਿਆ ਕੋਈ ਸਬੂਤ ਨਹੀਂ ਕੋਈ ਕਿੰਦਾ ਇਲੈਕਸ਼ਨ ਕਮਿਸ਼ਨਰ ਇਹ ਦੱਸਦਾ ਹੈ ਕਿ 50000 ਤੋਂ ਉੱਪਰ ਜਾਨਣ ਤਾਂ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਨੇ ਕਿਹਾ ਦੱਸਿਆ ਕਿ ਕਰਕੇ ਵੀ ਤੇ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋਲ ਨਹੀਂ ਤੇ ਹੁਣ ਕੈਸ਼ ਤੁਹਾਡੇ ਵੱਲੋਂ ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਜਾਣ ਕੇ ਇਹਨਾਂ ਕਰਕੇ ਉਹ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜੀ ਕਿਹੜੀ ਐਸਐਸਟੀ ਟੀਮਾਂ ਉਹਨਾਂ ਦੇ ਹਵਾਲੇ ਕਰਕੇ ਜਿਹੜੀ ਬੰਦੀ ਕਾਰਵਾਈ ਉਹਨਾਂ ਤੇ ਹੋਊਗੀ ਟੋਟਲ ਪਤਾ ਲੱਗੇ ਕਿੰਨਾ ਕੈਸ਼ ਹੈ ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬੋਤਾ ਹੋਰ ਵੀ 60-70 ਹਜ਼ਾਰ ਰੁਪਏ ਹੋਰ ਵੀ ਜਿਹੜੇ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮ ਅਨੁਸਾਰ ਜੀ ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੋਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਮੈਂ ਸ਼ੱਕ ਦੇ ਆਧਾਰ ਤੇ ਰੋਕੀ ਜਦੋਂ ਤੇ ਉਹਨੂੰ ਰੋਕ ਕੇ ਦੋ ਸੈਟ ਤੇ ਰੋਕੇ ਦੋ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲਨ ਲਈ ਕਿਹਾ ਦੋ ਕੋਰਾ ਗਿਆ ਥੋੜਾ ਜੀ ਤੇ ਫਿਰ ਉਹਨੇ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬਨ 3.5 ਲੱਖ ਰੁਪਏ ਆ ਅੱਛਾ ਜੀ ਉਹ ਸਾਨੂੰ ਆਣ ਕੇ ਕੌਂਟੇ ਕਰਾਉਣ ਦਾ ਚੈੱਕ ਕਰਾਉਣ ਲੱਪਾ ਤੇ ਇੱਕ ਬੈਗ ਹੋਰ ਸੀਗਾ ਵਿੱਚ ਉਹਨਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਨਹੀਂ ਹੈਗਾ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਆ ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈਗ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ 4 ਲੱਖ 40 ਹਜ਼ਾਰ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੇ ਜਾਣਾ ਸੀ ਇਹ ਆਏ ਹਸ਼ਿਆਰਪੁਰ ਏਰੀਆ ਤੋਂ ਆਏ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀਆਂ ਤੇ ਬਾਕੀ ਕਲੀਅਰ ਨਹੀਂ ਗਿਆ ਕੀ ਕਾਰਨ ਹੈ ਕੋਈ ਸਬੂਤ ਮਿਲੇ ਉਹਨਾਂ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨਾਂ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸੋ ਕਿੱਥੋਂ ਖੜਾ ਕੇ ਲਏ ਕੋਈ ਸਬੂਤ ਨਹੀਂ ਕੋਈ ਕੁਝ ਕਿਦਾਂ ਇਲੈਕਸ਼ਨ ਕਮਿਸ਼ਨਰ ਇਹ ਦੱਸਦਾ ਹੈ ਕਿ 50000 ਤੋਂ ਉੱਪਰ ਜਾਣਾ ਤਾਂ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਕਿਹਾ ਦੱਸਿਆ ਕਰਕੇ ਵੀ ਤੇ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋਲ ਨਹੀਂ ਤੇ ਹੁਣ ਕੈਸ਼ ਦਾ ਤੁਹਾਡੇ ਵੱਲੋਂ ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਜਾਣ ਕੇ ਨਾ ਕਰਕੇ ਉਹ ਤੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ? ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬੋਤਾ ਹੋਰ ਵੀ 6.5 ਲੱਖ ਰੁਪਈਆ ਹੋਰ ਵੀ ਇਹਨਾਂ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦਾ ਹੁਕਮ ਅਧਾਰਾ ਨਾਲ ਜੀ ਉਹਦੇ ਸਬੰਧ ਵਿੱਚ ਜਾਨੀਏ ਚੈਕਿੰਗ ਕੀਤੀ ਸੀ ਸਵੇਰੇ ਇੱਕ ਗੱਡੀ ਰੁਕੀ ਆਪਣੇ ਇਨਫਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ ਬੈ ਸ਼ੱਕ ਦੇ ਆਧਾਰ ਤੇ ਰੁਕੀ ਜਦੋਂ ਤੇ ਉਹਨੂੰ ਰੋਕੇ ਦਾ ਸਾਈਡ ਤੇ ਰੋਕੇ ਦਾ ਉਹਨੂੰ ਡਿੱਗੀ ਖਲਾਈ ਗਈ ਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ ਉਹਨੂੰ ਕਿਹਾ ਬੈਗ ਖੋਲਨ ਲਈ ਕਿਹਾ ਤਾਂ ਉਹ ਘਰਾ ਗਿਆ ਥੋੜਾ ਜੀ ਤੇ ਫਿਰ ਉਹਨਾਂ ਨੇ ਜਦੋਂ ਬੈਗ ਖੋਲਿਆ ਤਾਂ ਉਹਦੇ ਵਿੱਚ ਤਕਰੀਬ ਅੱਛਾ ਜੀ ਉਹ ਸਾਨੂੰ ਆਣ ਕੇ ਕੌਂਟੇ ਕਰਾਉਣ ਦਾ ਚੈੱਕ ਕਰਾਉਣ ਲੱਗ ਪਏ ਤੇ ਇੱਕ ਬੈਗ ਹੋਰ ਸੀਗਾ ਵਿੱਚ ਉਹਨਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਨਹੀਂ ਹੈਗਾ ਉਹ ਕਹਿੰਦੇ ਨਹੀਂ ਸਾਡੇ ਕੋਲ ਹੋਰ ਕੈਸ਼ ਨਹੀਂ ਇਹ ਹੀ ਹੈ ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈਗ ਲਿਆਂਦਾ ਗਿਆ ਉਹਦੇ ਉਹਦੇ ਵਿੱਚ 4 ਲੱਖ ਦੇ ਕਰੀਬ ਉਹਦੇ ਵਿੱਚ ਸੀ 4 ਲੱਖ 44 ਹਜ਼ਾਰ ਟੋਟਲ ਕਿੰਨਾ ਪੈਸਾ ਨਿਕਲਿਆ ਟੋਟਲ ਤਕਰੀਬਨ 8 8 ਲੱਖ ਦੇ ਕਰੀਬ ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਕਿਹੜੀ ਜਗ੍ਹਾ ਤੋਂ ਜਾਣਾ ਸੀ ਇਹ ਆਏ ਹਸ਼ਿਆਰਪੁਰ ਏਰੀਆ ਤੋਂ ਆਏ ਤਲਵਾੜੇ ਤੋਂ ਅੱਛਾ ਜੀ ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀਆਂ ਤੇ ਬਾਕੀ ਕਲੀਅਰ ਨਹੀਂ ਗਿਆ ਕੀ ਕਰਨਾ ਕੋਈ ਸਬੂਤ ਮਿਲੇ ਕੋਈ ਸਬੂਤ ਨਹੀਂ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ ਇਹਨਾਂ ਕੋਈ ਉਹਨਾਂ ਪੁੱਛਿਆ ਕੋਈ ਬਿੱਲ ਹੈਗਾ ਜਾਂ ਦੱਸੋ ਕਿਥੋਂ ਘੜਾ ਕੇ ਲਏ ਕੋਈ ਸਬੂਤ ਨਹੀਂ ਕੋਈ ਕੁਝ ਕਿਦਾਂ ਇਲੈਕਸ਼ਨ ਕਮਿਸ਼ਨ ਦੇ ਜਿੱਤਦਾ ਹੈਗਾ 50000 ਤੋਂ ਉੱਪਰ ਜਾਣ ਤਾਂ ਕੋਈ ਸਬੂਤ ਉਹਨਾਂ ਦੇ ਕੋਲ ਹੋਣਾ ਚਾਹੀਦਾ ਹੈ ਕਿ ਆ ਉਹਨਾਂ ਕੋਲ ਨਿਕਲੇ ਨਹੀਂ ਬਿਲਕੁਲ ਨਹੀਂ ਨਿਕਲੇ ਉਹਨਾਂ ਕਿਹਾ ਦੱਸਿਆ ਕਰਕੇ ਵੀ ਤੇ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ ਉਹ ਕਹਿੰਦਾ ਨਹੀਂ ਸਾਡੇ ਕੋਲ ਨਹੀਂ ਹੁਣ ਕੈਸ਼ ਤੁਹਾਡੇ ਵੱਲ ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ ਤੇ ਜਾਣ ਕੇ ਇਹਨਾਂ ਕਰਕੇ ਉੱਥੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜੀ ਕਿਹੜੀ ਐ ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ ਤਕਰੀਬਨ 8 ਲੱਖ ਦੇ ਕਰੀਬ ਸੀ ਬਾਕੀ ਥੋੜਾ ਬਹੁਤਾ ਹੋਰ ਵੀ 60-70 ਹਜ਼ਾਰ ਰੁਪਏ ਹੋਰ ਵੀ